ਮਨਸੂਰ ਅਹਿਮਦ ਜੀ, ਆਪਣਾ ਜਿਹੜਾ ਜੋੜ ਮੇਲਾ ਸਾਲਾਨਾ ਕਰਾਇਆ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਲਾਨਾ 25 ਸਾਲ ਹੋ ਗਏ ਹੁੰਦੇ। ਹਰ ਸਾਲ ਮੇਲਾ ਲੱਗਦਾ, ਕਵਾਲੀ ਹੁੰਦਾ ਇੱਥੇ। ਇਹ ਜਿਹੜਾ ਅਸਥਾਨ ਹੈਗਾ, ਉਹ ਬੁੱਲ੍ਹੇ ਸ਼ਾਹ ਹੈਗਾ ਮਜ਼ਾਰ। ਇੱਥੇ ਦਾ ਗੱਦੀ ਨਸ਼ੀਨ ਬੀਬੀ ਬਲਵਿੰਦਰ ਸ਼ਾਹ ਗੱਦੀ ਨਸ਼ੀਨ ਹੈ। उनके एवज में ਉਹ ਇੱਥੇ ਦੇ ਮੇਨ ਹੈਗੇ। ਹਾਂ, ਅਸੀਂ 20-25 ਸਾਲ ਤੋਂ ਇੱਥੇ ਹੁੰਦੇ ਨੇ। ਸ਼ਾਮ ਨੂੰ ਕਵਾਲੀ ਹੁੰਦਾ, ਲੰਗਰ ਚੱਲਦਾ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਇੱਥੇ। ਕੋਈ ਇਹੋ ਜਿਹਾ ਭੇਦਭਾਵ ਨਹੀਂ ਹੈਗਾ।
ਅੱਜ ਇੱਥੇ ਕੀ ਰਸਮ ਕੀਤੀ ਗਈ ਸਿਰ ਦੀ?
ਇੱਥੇ ਰਸਮ ਝੰਡੇ ਦਾ, ਇਸਲਾਮੀ ਝੰਡਾ ਲੱਗਿਆ। ਹਾਂ।
ਤੇ ਸ਼ਾਮ ਨੂੰ ਕੀ ਹੋਏਗਾ?
ਸ਼ਾਮ ਨੂੰ ਪ੍ਰੋਗਰਾਮ ਹੋਊਗਾ, ਕਵਾਲੀਆਂ ਹੋਊਗੀ। ਸ਼ਾਮ ਨੂੰ ਸਾਰੀ ਸੰਗਤ ਆਊਗੀ ਇੱਥੇ, ਖੁਸ਼ੀ ਨਾਲ ਮਨਾਵਾਂਗੇ।
ਠੀਕ ਹੈ। ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ ਇੱਥੇ ਸਾਰੇ ਸੰਗਤ ਆਵੇ, ਖੁੱਲ੍ਹਾ ਦਰਬਾਰ ਹੈਗਾ, ਇੱਥੇ ਸਾਰਿਆਂ ਨੂੰ ਜੀ ਆਇਆਂ, ਖੁਸ਼ੀਆਂ ਮਨਾਵੇ ਮਿਲ ਜੁਲ ਕੇ, ਲੰਗਰ ਵੀ ਛਕੇ, ਆਪਣਾ ਇੱਥੇ ਆ ਕੇ ਜਿਹੜਾ ਵੀ ਕਵਾਲੀ ਹੋਊਗਾ, ਉਹ ਆਪਣਾ ਸੁਣੇ।
ਠੀਕ ਹੈ ਜੀ।
ਬੀਬੀ ਬਲਵਿੰਦਰ ਸ਼ਾਹ ਜੀ।
ਜਿਹੜਾ ਅੱਜ ਸਾਲਾਨਾ ਮੇਲਾ ਕਰਾਇਆ ਜਾ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਲਾਨਾ ਮੇਲਾ ਸੰਗਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਜੀ। ਸੁੱਖ ਸ਼ਾਂਤੀ ਵਾਸਤੇ ਕਰਾਇਆ ਜਾਂਦਾ। ਜੋ ਮੇਲੇ ਦੀਆਂ ਰਸਮਾਂ ਹੁੰਦੀਆਂ, ਨਿਸ਼ਾਨ ਸਾਹਿਬ ਦੀ ਰਸਮ ਹੋ ਗਈ, ਚਿਰਾਗਾਂ ਦੀ ਰਸਮ ਹੈ, ਚਾਦਰ ਦੀ ਰਸਮ ਕੀਤੀ ਹੈ। ਬਾਕੀ ਹੁਣ ਅੱਗੇ ਲੰਗਰ ਦੀ ਰਸਮ ਹੋਊਗੀ, ਲੰਗਰ ਦੀ ਦੁਆ ਕਰਕੇ ਲੰਗਰ ਵਰਤਾਇਆ ਜਾਊ ਸੰਗਤਾਂ ਦੇ ਵਿੱਚ। ਉਸ ਤੋਂ ਬਾਅਦ ਫਿਰ ਸ਼ਾਮ ਦੇ ਟਾਈਮ ਕਵਾਲੀ ਹੋਊਗੀ। ਕਵਾਲੀ ਵਾਲੇ ਕਵਾਲੀ ਮਾਲਕ ਦਾ, ਰੱਬ ਦਾ ਨਾਂ ਲੈਣਗੇ, ਸਾਰਿਆਂ ਨੂੰ ਖੁਸ਼ਹਾਲ ਕਰਨਗੇ। ਇੱਥੇ ਫੱਕਰ ਫਕੀਰ ਦੂਰੋਂ ਚੱਲ ਕੇ ਆਉਂਦੇ ਆ, ਸੰਗਤਾਂ ਦੂਰੋਂ ਚੱਲ ਕੇ ਆਉਂਦੀਆਂ। ਦੇਖੋ, ਗੱਲ ਇਹ ਹੈ ਕਿ ਜਿਸ ਤਰ੍ਹਾਂ ਰਲ ਮਿਲ ਕੇ ਜੋ ਵੀ ਹੁੰਦਾ, ਮੇਲੇ ਦਾ ਪ੍ਰੋਗਰਾਮ ਸਾਰਾ ਰਲ ਮਿਲ ਕੇ ਹੁੰਦਾ ਹੈ।
ਕਿੰਨਵਾਂ ਮੇਲਾ ਇੱਥੇ?
25ਵਾਂ ਜੋੜ ਮੇਲਾ।
ਇਹ 25ਵਾਂ ਸਾਲਾਨਾ ਮੇਲਾ।
25ਵਾਂ ਸਾਲਾਨਾ ਜੋੜ ਮੇਲਾ ਹੈ। ਉਸ ਤੋਂ ਪਹਿਲਾਂ ਅਸੀਂ ਇਹ ਪੰਜ ਭੰਡਾਰੇ ਕਰਾਏ।
ਅੱਛਾ ਜੀ।
ਜਿੱਦਾਂ ਕਿ ਇਕੱਲੇ ਲੰਗਰ। ਉਸ ਤੋਂ ਬਾਅਦ ਜਦੋਂ ਸਟੇਜ ਦੀ ਰਸਮ ਆਉਣ ਲੱਗ ਗਈ, ਇੱਥੇ MLA ਵਗੈਰਾ ਵੀ ਆਉਂਦੇ ਰਹੇ ਆ। ਬਾਕੀ ਦੇਖੋ ਗੱਲ, ਸਭ ਇੱਥੇ ਆਉਂਦੇ ਆ, ਰਲ ਮਿਲ ਕੇ ਆਉਂਦੇ ਆ। ਕੋਈ ਜਾਤ ਪਾਤ ਦਾ, ਕੋਈ ਧਰਮ ਦਾ ਕੋਈ ਮਤਲਬ ਨਹੀਂ। ਇੱਥੇ ਹਰ ਤਰ੍ਹਾਂ ਦੇ ਆਉਂਦੇ ਆ। ਦੇਖੋ, ਗੱਲ ਇਹ ਹੈ ਕਿ ਇਹ ਇੱਕ ਐਸੀ ਜਗ੍ਹਾ ਹੈ ਕਿ ਜਿਹਦੇ ਵਿੱਚ ਹਰ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ। ਕਿਸੇ ਤਰ੍ਹਾਂ ਦੀ ਕੋਈ ਭੇਦਭਾਵ ਨਹੀਂ ਹੈ। ਬਾਕੀ ਸਭ ਨੂੰ ਜੀ ਆਇਆਂ ਨੂੰ। ਇਸ ਕਰਕੇ ਸੰਤਾਂ ਫਕੀਰਾਂ ਦੀ ਇੱਥੇ ਮਹਿਫਲ ਲੱਗਦੀ ਹੈ। ਕੋਈ ਇੱਥੇ ਨਸ਼ੇ ਪੱਤੇ ਵਾਲੀ ਕੋਈ ਕਿਸੇ ਤਰ੍ਹਾਂ ਦਾ ਗੱਲ ਨਹੀਂ ਹੈਗੀ। ਰਹਿ ਗਈ ਗੱਲ ਦੂਜੀ ਇਹ ਕਿ ਇੱਥੇ ਕੋਈ ਕਿਸੇ ਤੋਂ ਨਫ਼ਰਤ ਨਹੀਂ ਕੀਤੀ ਜਾਂਦੀ, ਹਰ ਇੱਕ ਨੂੰ ਜੀ ਆਇਆਂ ਕੀਤਾ ਜਾਂਦਾ ਹੈ। ਬਾਕੀ ਕੋਈ ਕਿਸੇ ਨੂੰ ਉਲਟੇ ਸਿੱਧੇ ਰਸਤੇ ਨਹੀਂ ਪਾਇਆ ਜਾਂਦਾ, ਨਾ ਕਿਸੇ ਨੂੰ ਵਹਿਮ ਭਰਮ ਦੇ ਵਿੱਚ ਪਾਇਆ ਜਾਂਦਾ।
ਤੁਸੀਂ ਯਾਨੀ ਕਿ ਹਰ ਸਾਲ ਮਨਾਉਂਦੇ ਹੋ ਸਮੂਹ ਸੰਗਤਾਂ ਦੇ ਸਹਿਯੋਗ ਨਾਲ?
ਹਰ ਸਾਲ ਮਨਾਉਂਦੇ।
ਠੀਕ ਹੈ ਜੀ।